ਘਟਨਾ ਹੋਈ ਸਰ ਸਾਰੀ?
ਜੀ, ਬਸ ਥੋੜੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਸਰਾਲੀ ਪੱਟੀ ਮੋੜ ਦੇ ਲਾਗੇ ਇੱਕ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਇੱਕ ਰਾਜਵਿੰਦਰ ਸਿੰਘ ਜਿਹੜਾ ਤਲਵੰਡੀ ਬੋਹੜ ਸਿੰਘ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਹੋ ਗਿਆ ਹੈ। ਤੇ ਇਮੀਡੀਏਟਲੀ ਮੌਕੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਮੁੱਢਲੀ ਤਫਤੀਸ਼ ਹੋਏ ਪਤਾ ਲੱਗਿਆ ਹੈ ਕਿ ਜਦੋਂ ਉਹ ਬਲਾਕ ਤੋਂ ਆਪਣੇ ਘਰ ਜਿਹੜੇ ਜਾ ਰਹੇ ਸੀਗੇ ਤੇ ਰਾਹ 'ਚ ਕੁਝ ਅਣਪਛਾਤੇ, ਤਿੰਨ ਅਣਪਛਾਤੇ ਮੁੰਡੇ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਗੱਡੀ ਰੋਕੀ ਹੈ ਤੇ ਰੋਕ ਕੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਉਪਰੰਤ ਹੀ ਇਮੀਡੀਏਟਲੀ ਉਹਨਾਂ ਤੇ ਵੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਜਿਹੜੀ ਕਾਫੀ ਇੰਜਰੀਜ਼ ਹੋਈਆਂ ਤੇ ਉਹਦੇ ਨਾਲ ਜਿਹੜਾ ਡਰਾਈਵਰ ਬੈਠੇ ਸੀ ਸਾਰਜ, ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਉਪਰੰਤ ਜਿਹੜੇ ਰਾਜਵਿੰਦਰ ਸਿੰਘ ਜੀ ਦੀ ਮੌਤ ਹੋ ਗਈ ਹੈ। ਇਮੀਡੀਏਟਲੀ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਮੁਕੱਦਮਾ ਦਰਜ ਕਰਿਆ, ਤਫਤੀਸ਼ ਸ਼ੁਰੂ ਕਰ
ਸਰ, ਇਹ ਸਰਪੰਚ ਸੀ ਜਾਂ ਇਹਨਾਂ ਦੇ ਪਿੰਡ ਦਾ ਕੋਈ ਹੋਰ ਸਰਪੰਚ ਸੀ?
ਇਹਨਾਂ ਵੱਲੋਂ ਇੱਕ ਜਿਹੜੀ ਇੱਕ ਲੇਡੀ ਰਾਜ ਕੌਰ ਜਿਹੜੀ ਇਹਨਾਂ ਵੱਲੋਂ ਨੋਮੀਨੇਟ ਕੀਤੀ ਗਈ ਸੀ, ਜੋ ਕਿ ਅਨਅਪੋਜ਼ਡ ਜਿਹੜੀ ਇਲੈਕਸ਼ਨ ਜਿਹੜੇ ਜਿੱਤੇ ਹੈਗੇ ਆ। ਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਇਹ ਹੈਗੀ ਹੈ।
ਜੀ, ਤੇ ਜਿਹੜੇ ਉਹ ਤਿੰਨ ਬਾਈਕ ਸਵਾਰੀਆਂ ਮੂੰਹ ਢੱਕੇ ਸੀ ਔਰ ਉਹ ਜਿਹੜੇ ਜ਼ਖਮੀ ਹੋਏ ਔਰ ਟੋਟਲ ਕਿੰਨੇ ਜ਼ਖਮੀ ਹੋਏ?
ਤੇ ਅਜੇ ਮੁੱਢਲੀ ਤਫਤੀਸ਼ ਇਹ ਪਤਾ ਲੱਗਿਆ ਹੈ ਕਿ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੇ ਮੂੰਹ ਨਹੀਂ ਢੱਕਿਆ ਸੀਗਾ ਤੇ ਇੱਕ ਹੋਰ ਜਿਹੜਾ ਜ਼ਖਮੀ ਹੈ ਜਿਹੜਾ ਗੱਡੀ ਚਲਾ ਰਿਹਾ ਸੀ।
ਠੀਕ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜਿਹੜਾ ਡੈਡ ਹੋਇਆ ਬੰਦੇ?
ਮਲਟੀਪਲ ਫਾਇਰਆਰਮ ਇੰਜਰੀਜ਼ ਹੈਗੀਆਂ।
ਓਕੇ, ਇੱਕ ਮਰਡਰ ਹੋਇਆ ਸਰ, ਕੀ ਮਾਮਲਾ ਸਾਰਾ ਔਰ ਕਿਸ ਤਰੀਕੇ ਨਾਲ ਪਤਾ ਚੱਲਿਆ, ਕੀ ਘਟਨਾ ਹੋਈ ਸਰ ਸਾਰੀ?
ਜੀ, ਬਸ ਥੋੜੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਸਰਾਲੀ ਪੱਟੀ ਮੋੜ ਦੇ ਲਾਗੇ ਇੱਕ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਇੱਕ ਰਾਜਵਿੰਦਰ ਸਿੰਘ ਜਿਹੜਾ ਤਲਵੰਡੀ ਬੋਹੜ ਸਿੰਘ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਗੋਲੀਆਂ ਮਾਰ ਕੇ ਜਿਹੜਾ ਉਹਦਾ ਕਤਲ ਹੋ ਗਿਆ ਹੈ। ਤੇ ਇਮੀਡੀਏਟਲੀ ਮੌਕੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਮੁੱਢਲੀ ਤਫਤੀਸ਼ ਹੋਏ ਪਤਾ ਲੱਗਿਆ ਹੈ ਕਿ ਜਦੋਂ ਉਹ ਬਲਾਕ ਤੋਂ ਆਪਣੇ ਘਰ ਜਿਹੜੇ ਜਾ ਰਹੇ ਸੀਗੇ ਤੇ ਰਾਹ 'ਚ ਕੁਝ ਅਣਪਛਾਤੇ, ਤਿੰਨ ਅਣਪਛਾਤੇ ਮੁੰਡੇ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਗੱਡੀ ਰੋਕੀ ਹੈ ਤੇ ਰੋਕ ਕੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਉਪਰੰਤ ਹੀ ਇਮੀਡੀਏਟਲੀ ਉਹਨਾਂ ਤੇ ਵੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਜਿਹੜੀ ਕਾਫੀ ਇੰਜਰੀਜ਼ ਹੋਈਆਂ ਤੇ ਉਹਦੇ ਨਾਲ ਜਿਹੜਾ ਡਰਾਈਵਰ ਬੈਠੇ ਸੀ ਸਾਰਜ, ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਉਪਰੰਤ ਜਿਹੜੇ ਰਾਜਵਿੰਦਰ ਸਿੰਘ ਜੀ ਦੀ ਮੌਤ ਹੋ ਗਈ ਹੈ। ਇਮੀਡੀਏਟਲੀ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਮੁਕੱਦਮਾ ਦਰਜ ਕਰਿਆ, ਤਫਤੀਸ਼ ਸ਼ੁਰੂ ਕਰ
ਸਰ, ਇਹ ਸਰਪੰਚ ਸੀ ਜਾਂ ਇਹਨਾਂ ਦੇ ਪਿੰਡ ਦਾ ਕੋਈ ਹੋਰ ਸਰਪੰਚ ਸੀ?
ਇਹਨਾਂ ਵੱਲੋਂ ਇੱਕ ਜਿਹੜੀ ਇੱਕ ਲੇਡੀ ਰਾਜ ਕੌਰ ਜਿਹੜੀ ਇਹਨਾਂ ਵੱਲੋਂ ਨੋਮੀਨੇਟ ਕੀਤੀ ਗਈ ਸੀ, ਜੋ ਕਿ ਅਨਅਪੋਜ਼ਡ ਜਿਹੜੀ ਇਲੈਕਸ਼ਨ ਜਿਹੜੇ ਜਿੱਤੇ ਹੈਗੇ ਆ। ਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਇਹ ਹੈਗੀ ਹੈ।
ਜੀ, ਤੇ ਜਿਹੜੇ ਉਹ ਤਿੰਨ ਬਾਈਕ ਸਵਾਰੀਆਂ ਮੂੰਹ ਢੱਕੇ ਸੀ ਔਰ ਉਹ ਜਿਹੜੇ ਜ਼ਖਮੀ ਹੋਏ ਔਰ ਟੋਟਲ ਕਿੰਨੇ ਜ਼ਖਮੀ ਹੋਏ?
ਤੇ ਅਜੇ ਮੁੱਢਲੀ ਤਫਤੀਸ਼ ਇਹ ਪਤਾ ਲੱਗਿਆ ਹੈ ਕਿ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀਗੇ, ਉਹਨਾਂ ਨੇ ਮੂੰਹ ਨਹੀਂ ਢੱਕਿਆ ਸੀਗਾ ਤੇ ਇੱਕ ਹੋਰ ਜਿਹੜਾ ਜ਼ਖਮੀ ਹੈ ਜਿਹੜਾ ਗੱਡੀ ਚਲਾ ਰਿਹਾ ਸੀ।
ਠੀਕ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜਿਹੜਾ ਡੈਡ ਹੋਇਆ ਬੰਦੇ?
ਮਲਟੀਪਲ ਫਾਇਰਆਰਮ ਇੰਜਰੀਜ਼ ਹੈਗੀਆਂ।
ਓਕੇ, ਇੱਕ ਮਰਡਰ ਹੋਇਆ ਸਰ, ਕੀ ਮਾਮਲਾ ਸਾਰਾ ਔਰ ਕਿਸ ਤਰੀਕੇ ਨਾਲ ਪਤਾ ਚੱਲਿਆ, ਕੀ ਘਟਨਾ ਹੋਈ ਸਰ ਸਾਰੀ?
ਜੀ, ਬਸ ਥੋੜੀ ਦੇਰ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਸਰਹਾਲੀ ਪੱਟੀ ਮੋੜ ਦੇ ਲਾਗੇ ਇੱਕ ਫਾਇਰਿੰਗ ਹੋਈ ਹੈ। ਉਹਦੇ ਬਾਅਦ ਫਰਦਰ ਜਿਹੜੀ ਇਨਫੋਰਮੇਸ਼ਨ ਡਿਵੈਲਪ ਕੀਤੀ ਕਿ ਰਾਜਵਿੰਦਰ ਸਿੰਘ ਜਿਹੜਾ ਤਲਵੰਡੀ ਬੋਹੜ ਸਿੰਘ ਦਾ ਜਿਹੜਾ ਰਹਿਣ ਵਾਲਾ ਹੈ, ਉਹਨਾਂ ਨੂੰ ਅਣਪਛਾਤੇ ਜਿਹੜੇ ਮੋਟਰਸਾਈਕਲ ਵਾਲਿਆਂ ਨੇ ਗੋਲੀਆਂ ਮਾਰ ਕੇ ਜਿਹੜਾ ਉਹਦੀ ਦਾ ਕਤਲ ਹੋ ਗਿਆ ਹੈ। ਤੇ ਇਮੀਡੀਏਟਲੀ ਮੌਕੇ ਪਹੁੰਚ ਕੇ ਜਿਹੜਾ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਮੁੱਢਲੀ ਤਫਤੀਸ਼ ਹੋਏ ਪਤਾ ਲੱਗਿਆ ਹੈ ਕਿ ਜਦੋਂ ਉਹ ਬਲਾਕ ਤੋਂ ਆਪਣੇ ਘਰ ਜਿਹੜੇ ਜਾ ਰਹੇ ਸੀਗੇ ਤੇ ਰਾਹ 'ਚ ਕੁਝ ਅਣਪਛਾਤੇ, ਤਿੰਨ ਅਣਪਛਾਤੇ ਮੁੰਡੇ ਮੋਟਰਸਾਈਕਲ ਤੇ ਆਏ ਨੇ, ਉਹਨਾਂ ਨੇ ਗੱਡੀ ਰੋਕੀ ਹੈ ਤੇ ਰੋਕ ਕੇ ਉਹਨਾਂ ਨਾਲ ਗੱਲ ਕੀਤੀ ਤੇ ਗੱਲ ਕਰਨ ਉਪਰੰਤ ਹੀ ਇਮੀਡੀਏਟਲੀ ਉਹਨਾਂ ਤੇ ਜਿਹੜੀ ਹੈਵੀ ਫਾਇਰਿੰਗ ਕੀਤੀ ਹੈ, ਜਿਹਦੇ ਵਿੱਚ ਰਾਜਵਿੰਦਰ ਸਿੰਘ ਨੂੰ ਜਿਹੜੀ ਕਾਫੀ ਇੰਜਰੀਜ਼ ਹੋਈਆਂ ਤੇ ਉਹਦੇ ਨਾਲ ਜਿਹੜਾ ਡਰਾਈਵਰ ਬੈਠੇ ਸੀ ਸਾਰਜ, ਉਹਦੇ ਵੀ ਕਾਫੀ ਸੱਟਾਂ ਵੱਜੀਆਂ। ਇਹਦੇ ਉਪਰੰਤ ਜਿਹੜੇ ਰਾਜਵਿੰਦਰ ਸਿੰਘ ਜੀ ਦੀ ਮੌਤ ਹੋ ਗਈ ਹੈ। ਇਮੀਡੀਏਟਲੀ ਜਿਹੜਾ ਸਟੇਟਮੈਂਟ ਰਿਕਾਰਡ ਕਰਕੇ ਅਸੀਂ ਮੁਕੱਦਮਾ ਦਰਜ ਕਰਿਆ, ਤਫਤੀਸ਼ ਸ਼ੁਰੂ ਕਰ ਰਹੇ ਹਾਂ।
ਸਰ, ਇਹ ਸਰਪੰਚ ਸੀ ਜਾਂ ਇਹਨਾਂ ਦੇ ਪਿੰਡ ਦਾ ਕੋਈ ਹੋਰ ਸਰਪੰਚ ਸੀ?
ਇਹਨਾਂ ਵੱਲੋਂ ਇੱਕ ਜਿਹੜੀ ਇੱਕ ਲੇਡੀ ਰਾਜ ਕੌਰ ਜਿਹੜੀ ਇਹਨਾਂ ਵੱਲੋਂ ਨੋਮੀਨੇਟ ਕੀਤੀ ਗਈ ਸੀ, ਜੋ ਕਿ ਅਨਅਪੋਜ਼ਡ ਜਿਹੜੀ ਇਲੈਕਸ਼ਨ ਜਿਹੜੇ ਜਿੱਤੇ ਹੈਗੇ ਆ, ਅਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਇਹ ਹੈਗੀ ਹੈ।
ਜੀ, ਤੇ ਜਿਹੜੇ ਉਹ ਤਿੰਨ ਬਾਈਕ ਸਵਾਰੀਆਂ ਮੂੰਹ ਢੱਕੇ ਸੀ ਯਾਰ, ਉਹ ਜਿਹੜੇ ਜ਼ਖਮੀ ਹੋਏ ਔਰ ਟੋਟਲ ਕਿੰਨੇ ਜ਼ਖਮੀ ਹੋਏ?
ਤੇ ਅਜੇ ਮੁੱਢਲੀ ਤਫਤੀਸ਼ ਇਹ ਪਤਾ ਲੱਗਿਆ ਹੈ ਕਿ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਮੂੰਹ ਨਹੀਂ ਢੱਕਿਆ ਸੀਗਾ ਤੇ ਇੱਕ ਹੋਰ ਜਿਹੜਾ ਜ਼ਖਮੀ ਹੈ, ਜਿਹੜਾ ਗੱਡੀ ਚਲਾ ਰਿਹਾ ਸੀ।
ਜੀ।
ਸਰ, ਕਿੰਨੇ ਗੋਲੀਆਂ ਲੱਗੇ ਜਿਹੜਾ ਡੈਡ ਹੋਇਆ ਬੰਦੇ?
ਮਲਟੀਪਲ ਫਾਇਰਆਰਮ ਇੰਜਰੀਜ਼ ਹੈਗੀਆਂ।
ਓਕੇ, ਇੱਕ ਮਰਡਰ ਹੋਇਆ ਸਰ, ਕੀ ਮਾਮਲਾ ਸਾਰਾ?